ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਭਾਈ 25 ਮਈ ਨੂੰ ਚੰਡੀਗੜ੍ਹ ਪੁਲਿਸ ਦੀ ਭਰਤੀ ਬਾਰੇ ਪੇਪਰ ਦੇ ਵਿੱਚ ਨਿਊਜ਼ ਆਈ ਸੀ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਜਿਹਾ ਕੋਈ ਦਿਨ ਹੀ ਨਹੀਂ ਹੋਇਆ ਜਦੋਂ ਤੁਸੀਂ ਨਾ ਪੁੱਛਿਆ ਹੋ ਜਾਂ ਕਿਸੇ ਬੱਚੇ ਨੇ ਨਾ ਪੁੱਛਿਆ ਹੋ ਕਿ ਸਰ ਕਾਂਸਟੇਬਲ ਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ ਜਾਂ ਡਰਾਈਵਿੰਗ ਲਾਇਸੈਂਸ ਕਿਹਨਾਂ ਲਈ ਜ਼ਰੂਰੀ ਹੈ, ਕੰਪਿਊਟਰ ਸਰਟੀਫਿਕੇਟ, ਪੇਪਰ ਕਿਹੜੀ ਭਾਸ਼ਾ 'ਚ ਆਏਗਾ, ਬੁੱਕਸ ਕਿਹੜੀ ਪੜ੍ਹਨੀ ਹੈ, Punjab GK ਪੜ੍ਹਨੀ ਨਹੀਂ ਪੜ੍ਹਨੀ, ਬਹੁਤ ਤੁਹਾਡੇ ਕੁਐਸਚਨ ਹੈ। ਤਾਂ ਅੱਜ ਕੋਸ਼ਿਸ਼ ਕਰੂੰਗਾ ਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਚੰਡੀਗੜ੍ਹ ਪੁਲਿਸ ਦੇ ਸਪੈਸ਼ਲ ਕਾਂਸਟੇਬਲ ਵਾਸਤੇ ਸਾਰੀ ਜਾਣਕਾਰੀ ਮੈਂ ਪ੍ਰੋਵਾਈਡ ਕਰਦਾ। Syllabus, books detail, current affair, driving licence ਜੋ ਵੀ ਹੈ, ਕੰਪਿਊਟਰ ਸਰਟੀਫਿਕੇਟ ਵਗੈਰਾ ਸਾਰੇ ਜੋ ਤੁਹਾਡੇ ਡਾਊਟ ਹੈ ਅੱਜ ਇਸ ਵੀਡੀਓ 'ਚ ਕਵਰ ਹੋ ਜਾਣਗੇ, ਠੀਕ ਹੈ। ਜੇ ਤੁਸੀਂ ਚੈਨਲ ਦੇ ਉੱਤੇ ਨਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਠੀਕ ਹੈ। ਤੇ ਤਿਆਰੀ ਕਰਾਉਂਦੇ ਆ, ਤਿਆਰੀ ਵਾਸਤੇ ਤੁਸੀਂ ਸਾਨੂੰ ਆਫਲਾਈਨ ਜੁਆਇਨ ਕਰ ਸਕਦੇ ਹੋ ਜਾਂ ਆਨਲਾਈਨ ਵੀ ਜੁਆਇਨ ਕਰ ਸਕਦੇ ਹੋ। ਇਸ ਤੋਂ ਇਲਾਵਾ YouTube ਤੇ ਵੀ ਸਾਨੂੰ ਫੋਲੋ ਕਰਕੇ ਕਲਾਸਾਂ ਕੰਟੀਨਿਊ ਕਰ ਸਕਦੇ ਹੋ, ਠੀਕ ਹੈ। ਸਾਡਾ ਜੋ ਐਡਰੈਸ ਹੈ ਉਹ ਪਟਿਆਲੇ ਅਰਬਨ ਸਟੇਟ ਫੇਸ 1 ਯੂਨੀਵਰਸਿਟੀ ਦੇ ਨੇੜੇ ਹੈਗਾ ਜੀ। ਤਾਂ ਸਾਡੇ ਕੋਲ ਆਫਲਾਈਨ ਤੁਸੀਂ ਪਟਿਆਲਾ ਆ ਸਕਦੇ ਹੋ। ਆ ਦੋ ਨੰਬਰ ਹੈਗੇ ਆ ਅਕੈਡਮੀ ਦੇ, ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਇਲਾਵਾ YouTube ਕਲਾਸਾਂ ਅਤੇ ਉਹਨਾਂ ਦੀ PDF ਵਗੈਰਾ ਤੁਹਾਨੂੰ ਸਾਡੇ Telegram channel ਤੇ ਮਿਲ ਜਾਂਦੀ ਹੈ। ਇਹ ਸਾਡਾ Instagram account ਹੈ Pratap Academy ਦੇ ਨਾਂ ਤੋਂ, ਤੇ ਐਪ ਹੈਗੀ ਹੈ ਜੀ ਫ੍ਰੀ ਸਟੱਡੀ ਮਟੀਰੀਅਲ ਦੇ ਲਈ ਤੁਸੀਂ ਜਾਂ ਫਿਰ ਲਾਈਵ ਤੇ ਰਿਕਾਰਡਡ ਕੋਰਸਿਸ ਦੇ ਲਈ Pratap Academy ਐਪ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਚਾਹੇ ਤੁਸੀਂ iPhone user ਹੋ, ਚਾਹੇ ਤੁਸੀਂ Android user ਹੋ, ਦੋਨਾਂ ਵਾਸਤੇ ਸੇਮ ਹੀ ਹੈ Pratap Academy, ਠੀਕ ਹੈ। ਤਾਂ ਇਹ 25 ਮਈ ਦਾ ਨਿਊਜ਼ਪੇਪਰ ਹੈ, ਉਹਦੀ ਕਟਿੰਗ ਹੈ ਭਾਈ ਕਿ ਕਾਂਸਟੇਬਲ ਤੋਂ ਲੈ ਕੇ ਅਸਿਸਟੈਂਟ ਸਬ ਇੰਸਪੈਕਟਰ ਤੱਕ, ਮਤਲਬ ASI ਤੱਕ 400 ਦੇ ਨੇੜੇ ਤੇੜੇ ਪੋਸਟਾਂ ਆਣੀ ਹੈ। ਤੇ ਮੈਂ ਤੁਹਾਨੂੰ ਦੱਸਾਂ ਵੀ ਜੁਲਾਈ ਦੇ ਵਿੱਚ ਪੂਰੇ ਪੂਰੇ ਚਾਂਸ ਹੈ ਕਿ ਆ ਜਾਣਗੇ, ਠੀਕ ਹੈ। ਹਾਲਾਂਕਿ ਜੂਨ 'ਚ ਵੀ ਆ ਸਕਦੇ ਆ, ਪਰ ਜੁਲਾਈ ਆਪਾਂ ਲਾਸਟ ਮੰਨ ਲੈਂਦੇ ਹਾਂ, ਠੀਕ ਹੈ। ਹੁਣ ਕਾਂਸਟੇਬਲ ਦੀ ਜੇ ਭਰਤੀ ਦੀ ਮੈਂ ਗੱਲ ਕਰਾਂ, ਕਾਂਸਟੇਬਲ ਦੀ ਭਰਤੀ 2023 ਚ ਆਈ ਸੀਗੀ ਜੁਲਾਈ 'ਚ, ਠੀਕ ਹੈ, ਚੰਡੀਗੜ੍ਹ ਪੁਲਿਸ ਦੀ। ਤਾਂ ਉਹਦੇ ਪੇਪਰ ਅਨੁਸਾਰ ਜੋ ਵੀ ਪਿਛਲੀ ਵਾਰ ਦੀ ਭਰਤੀ ਸੀਗੀ ਉਹਦੇ ਅਨੁਸਾਰ ਮੈਂ ਤੁਹਾਨੂੰ ਇਸ ਵਾਰ ਕਾਂਸਟੇਬਲ ਦਾ ਦੱਸ ਸਕਦਾ ਕਿ ਪਿਛਲੀ ਵਾਰ ਕਿਸ ਤਰ੍ਹਾਂ ਸੀ। ਤੇ ਇਸ ਵਾਰ ਦੇਖੋ ਜੋ ਅਫੀਸ਼ੀਅਲ ਆਏਗੀ, ਨੋਟੀਫਿਕੇਸ਼ਨ ਆਏਗੀ, ਜੋ ਵੀ ਸਿਲੇਬਸ ਹੈ ਉਹ ਤਾਂ ਉਹਨਾਂ ਨੇ ਉਸੇ ਟਾਈਮ ਤੁਹਾਨੂੰ ਪ੍ਰੋਵਾਈਡ ਕਰਾਉਣਾ, ਠੀਕ ਹੈ। ਪਰ ਜੋ ਪਿਛਲੇ ਵਾਰ ਸੀਗਾ ਮੈਂ ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਸਕਦਾ ਕਿ ਪਿਛਲੀ ਵਾਰ ਕਿਹੋ ਜਿਹਾ ਸਿਸਟਮ ਸੀਗਾ ਤੇ ਕਿਸ ਤਰ੍ਹਾਂ ਦਾ ਪੇਪਰ ਆਇਆ ਸੀਗਾ। ਮੈਂ ਤੁਹਾਨੂੰ ਕੱਲੇ ਕੱਲੇ ਟੌਪਿਕ ਦੇ ਕੁਐਸਚਨ ਦੱਸ ਦੂੰ, GK, Maths, Reasoning ਸਾਰਾ ਕੁਝ ਦੱਸ ਦੂੰਗਾ, ਸਿਲੇਬਸ ਵਗੈਰਾ ਜੋ ਵੀ ਸੀਗਾ ਪਿਛਲੀ ਵਾਰ, ਠੀਕ ਹੈ। ਤਾਂ ਲਗਭਗ 400 ਦੇ ਨੇੜੇ ਤੇੜੇ ਆਣੀਆਂ ਪੋਸਟਾਂ ਕਾਂਸਟੇਬਲ ਦੀ ਆਏਗੀ, ਇਸ ਤੋਂ ਇਲਾਵਾ ਕਾਂਸਟੇਬਲ ਵਾਇਰਲੈਸ ਆਪਰੇਟਰ ਦੀ ਆਏਗੀ ਤੇ ASI ਦੀ ਆਏਗੀ, ਠੀਕ ਹੈ। ਹੁਣ ASI ਦੀ ਜਦੋਂ ਵੀ ਪੋਸਟ ਆਏਗੀ ਆਪਾਂ ਉਸੇ ਟਾਈਮ ਦੱਸ ਸਕਦੇ ਹਾਂ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਵਿੱਚ ਉਹਨਾਂ ਦਾ ਸਿਲੇਬਸ ਵਗੈਰਾ ਕੀ ਰਹਿਣ ਵਾਲਾ ਹੈ। ਮੈਂ ਫਿਲਹਾਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਿਰਫ ਕਾਂਸਟੇਬਲ ਬਾਰੇ ਹੀ ਦੱਸੂੰਗਾ, ਤਾਂ ਜਿਨ੍ਹਾਂ ਨੇ ਕਾਂਸਟੇਬਲ ਦੀ ਤਿਆਰੀ ਕਰਨੀ ਹੈ ਸਿਰਫ ਉਹੀ ਇਸ ਵੀਡੀਓ ਨੂੰ ਦੇਖਣ, ਜਾਂ ਬਾਕੀ ਵੀ ਦੇਖ ਸਕਦੇ ਆ ਨੋਰਮਲ, ਠੀਕ ਹੈ, ਆਪਣੀ ਨੌਲੇਜ ਵਾਸਤੇ। ਓਕੇ, ਸਭ ਤੋਂ ਪਹਿਲਾਂ ਇਸ ਦੀ ਗੱਲ ਕਰਦੇ ਹਾਂ।
ਤਾਂ ਏਜ 1800, ਸੌਰੀ, 18 ਤੋਂ 25 ਹੈਗੀ ਹੈ ਕਾਂਸਟੇਬਲ ਵਾਸਤੇ ਜਨਰਲ ਕੈਟਾਗਰੀ ਦੀ। ਉਸ ਤੋਂ ਬਾਅਦ ਫਿਰ ਏਜ ਰਿਲੈਕਸੇਸ਼ਨ ਮਿਲ ਜਾਂਦੀ ਹੈ ਤੁਹਾਨੂੰ ਅਕੋਰਡਿੰਗ ਟੂ ਕੈਟਾਗਰੀ, ਠੀਕ ਹੈ। ਇੱਕ ਤਾਂ ਇਹ ਡਾਊਟ ਤੁਹਾਡਾ ਕਲੀਅਰ ਹੈ। ਉਸ ਤੋਂ ਬਾਅਦ ਐਗਜ਼ਾਮ ਲੈਂਗੁਏਜ ਨੂੰ ਲੈ ਕੇ ਬਹੁਤ ਸਾਰੇ ਬੱਚਿਆਂ ਨੂੰ ਸੀਗਾ, ਮਤਲਬ ਕਨਫਿਊਜ਼ਨ ਸੀਗੀ। ਤਾਂ ਭਾਈ ਇਹ ਤਿੰਨ ਲੈਂਗੁਏਜ ਦੇ ਵਿੱਚ ਪੇਪਰ ਤੁਹਾਨੂੰ ਆਉਂਦਾ ਹੈ, Punjabi, ਹਿੰਦੀ ਤੇ English. ਮੇਬੀ ਇਹ ਤੁਹਾਨੂੰ ਵਿਜ਼ੀਬਲ ਹੋਵੇ, ਠੀਕ ਹੈ। ਆਹ ਕੁਐਸਚਨ ਹੈਗਾ ਆ, ਠੀਕ ਹੈ। ਬਾਕੀ ਰਹੀ ਗੱਲ ਕੁਐਸਚਨ ਪੇਪਰ ਦੀ, ਉਹ ਵੀ ਮੈਂ ਤੁਹਾਨੂੰ ਐਪ ਦੇ ਉੱਤੇ ਜਾਂ ਟੈਲੀਗ੍ਰਾਮ ਤੇ ਅਪਲੋਡ ਕਰਵਾ ਦੂੰਗਾ। ਇਹ ਵਿਜ਼ੀਬਲ ਹੈ ਤੁਹਾਨੂੰ? ਇੱਕ ਵਾਰ ਮੈਂ ਚੈੱਕ ਕਰ ਲਾਂ। ਬਿਲਕੁਲ ਵਿਜ਼ੀਬਲ ਹੀ ਹੈ, ਕੋਈ ਇਸ਼ੂ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਤਾਂ ਇਹ ਤਿੰਨੇ ਭਾਸ਼ਾ ਚ ਆਏਗਾ, ਟੈਨਸ਼ਨ ਨਾ ਲਓ। 100 ਕੁਐਸਚਨ ਹੁੰਦੇ ਆ, 105 ਮਿੰਟ ਦਾ ਟਾਈਮ ਪਿਛਲੀ ਵਾਰ ਉਹਨਾਂ ਨੇ ਦਿਆ ਸੀਗਾ ਤੇ ਨੈਗੇਟਿਵ ਮਾਰਕਿੰਗ ਹੈਗੀ ਸੀਗੀ। ਤਾਂ ਨੈਗੇਟਿਵ ਮਾਰਕਿੰਗ ਹੈ 1/4, 105 ਮਿੰਟ ਦਾ ਟਾਈਮ ਹੈ, 100 ਕੁਐਸਚਨ ਹੁੰਦੇ ਆ। ਕਿਹੜੇ ਕਿਹੜੇ ਟੌਪਿਕ ਤੋਂ ਕੁਐਸਚਨ ਆਉਂਦੇ ਆ, ਤਾਂ ਆਹ ਦੇਖ ਲਓ, 2023 ਦਾ ਕਾਂਸਟੇਬਲ ਦਾ ਐਗਜ਼ਾਮ ਹੈ। ਮੈਂ ਤੁਹਾਨੂੰ ਅਪਲੋਡ ਵੀ ਕਰਾ ਦੂੰਗਾ ਪੂਰਾ ਦਾ ਪੂਰਾ ਪੇਪਰ ਟੈਲੀਗ੍ਰਾਮ ਤੇ ਜਾਂ ਐਪ ਦੇ ਉੱਤੇ। ਜੀਕੇ ਦੇ 37 ਕੁਐਸਚਨ ਸੀਗੇ, ਮੈਥ ਦੇ 35 ਕੁਐਸਚਨ ਸੀ, Reasoning ਦੇ 28 ਕੁਐਸਚਨ ਸੀਗੇ, ਬਸ ਆਹੀ ਸੀਗੇ। ਕੋਈ Punjabi ਲੈਂਗੁਏਜ ਨਹੀਂ ਸੀਗੀ ਜੀ, ਠੀਕ ਹੈ ਜੀ। Punjabi ਗ੍ਰਾਮਰ ਨਹੀਂ ਸੀ, ਹਿੰਦੀ ਗ੍ਰਾਮਰ ਨਹੀਂ ਸੀ, English ਨਹੀਂ ਸੀਗੀ, ਸਿਰਫ ਨਾ ਹੀ Computer ਸੀਗਾ, ਠੀਕ ਹੈ। ਹਾਂ, Computer ਦਾ ਜੋ ਸਰਟੀਫਿਕੇਟ ਹੈ ਉਹ ਤਾਂ ਮੰਗਦੇ ਹੀ ਹੈ ਕਾਂਸਟੇਬਲ ਦੇ ਐਗਜ਼ਾਮ ਦੇ ਵਿੱਚ, 120 ਘੰਟੇ ਵਾਲਾ ਚੱਲ ਜਾਂਦਾ ਹੈ, ਕੋਈ ਇਸ਼ੂ ਨਹੀਂ ਹੈ। ਜਦੋਂ ਅਫੀਸ਼ੀਅਲ ਨੋਟੀਫਿਕੇਸ਼ਨ ਆਉਂਦੀ ਹੈ, ਉਸ ਟਾਈਮ ਉਹ ਡੇਟ ਦੱਸ ਦਿੰਦੇ ਆ ਕਿ ਜਿਹੜਾ ਤੁਹਾਡਾ Computer ਦਾ ਸਰਟੀਫਿਕੇਟ ਹੈ 120 ਘੰਟਿਆਂ ਵਾਲਾ, ਉਹ ਇਸ ਡੇਟ ਤੋਂ ਪੁਰਾਣਾ ਹੋਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਭਰਤੀ ਆਉਣ ਤੋਂ ਬਾਅਦ ਕਿਤੇ ਬਣਵਾ ਰਹੇ ਹੋ ਜਾ ਕੇ, ਠੀਕ ਹੈ। ਬਣਵਾਉਣਾ ਹੁਣੇ ਬਣਵਾ ਲਓ, ਗੱਲ ਸਮਝ ਗਏ? ਤਾਂ ਇੱਕ ਡੇਟ ਤੁਹਾਨੂੰ ਦੱਸ ਦੇਣਗੇ, ਉਸ ਡੇਟ ਤੋਂ ਪੁਰਾਣਾ ਹੀ Computer ਦਾ ਸਰਟੀਫਿਕੇਟ ਚੱਲਦਾ ਹੈ। ਪਰ Computer ਦਾ ਵੈਸੇ ਕੋਈ ਉੱਦਾਂ ਕੁਐਸਚਨ ਨਹੀਂ ਸੀਗਾ। ਤਾਂ ਜੀਕੇ ਦੇ 37, ਮੈਥ ਦੇ 35 ਤੇ Reasoning ਦੇ 28 ਕੁਐਸਚਨ ਸੀਗੇ ਬਾਈ, ਠੀਕ ਹੈ। ਜੀਕੇ ਦੇ ਕਿਹੜੇ ਕਿਹੜੇ ਟੌਪਿਕ ਤੋਂ ਕੁਐਸਚਨ ਆਏ, ਕਿਹੜੇ ਕਿਹੜੇ ਸਬਜੈਕਟ ਤੋਂ, ਸੁਪਰ ਇੰਪੋਰਟੈਂਟ ਹੈ, ਦੇਖ ਲਿਓ ਭਾਈ। ਕਰੰਟ ਅਫੇਅਰ ਦੀ ਜੇ ਮੈਂ ਗੱਲ ਕਰਾਂ ਤਾਂ ਕਰੰਟ ਅਫੇਅਰ ਦੇ 13 ਤੋਂ 14 ਕੁਐਸਚਨ ਸੀਗੇ, 13 14 ਕੁਐਸਚਨ ਸੀਗੇ। ਕਈ ਕੁਐਸਚਨ ਅਜਿਹੇ ਸੀਗੇ ਸਟੈਟਿਕ ਜੀਕੇ ਦੇ, ਉਹਨਾਂ ਨੇ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਸੀਗੇ ਜਿਹੜੇ ਕਰੰਟ ਨਾਲ ਰਿਲੇਟ ਕਰ ਰਹੇ ਸੀਗੇ। ਤਾਂ ਸਟੈਟਿਕ ਜੀਕੇ ਦੇ ਵਿੱਚ ਮੇਨਲੀ ਸਪੋਰਟਸ, ਡੇਜ਼, ਅਵਾਰਡ ਤੇ ਕੁਝ ਸਟੈਟਿਕ ਜੀਕੇ ਦੇ ਕੁਐਸਚਨ ਅਜਿਹੇ ਸੀਗੇ ਜੋ ਕਰੰਟ ਅਫੇਅਰ ਦੇ ਨਾਲ ਰਿਲੇਟ ਸੀਗੇ। ਤਾਂ 11 12 ਆਪਾਂ ਕਹਿ ਸਕਦੇ ਹਾਂ, ਠੀਕ ਹੈ। ਤਾਂ 14 ਮੈਂ ਕਰੰਟ ਅਫੇਅਰ ਦੇ ਰੱਖ ਲਏ ਤੇ 12 ਇਹ ਸਟੈਟਿਕ ਜੀਕੇ ਦੇ ਆ। ਮੇਨਲੀ ਸਟੈਟਿਕ ਜੀਕੇ ਦੇ ਵਿੱਚ ਕੀ ਸੀਗੇ, ਕਈ ਚੀਜ਼ਾਂ ਅਜਿਹੀ ਪੁੱਛੀ ਸੀ, ਜਿਵੇਂ ਵਰਲਡ ਕੱਪ ਉਸ ਟਾਈਮ ਚਰਚਾ 'ਚ ਸੀਗਾ, ਤਾਂ ਵਰਲਡ ਕੱਪ ਦੀ ਹਿਸਟਰੀ ਤੋਂ ਕੁਐਸਚਨ ਪੁੱਛ ਲਿਆ ਉਹਨਾਂ ਨੇ, ਤਾਂ ਉਹ ਸਪੋਰਟਸ ਦਾ ਵੀ ਕੁਐਸਚਨ ਹੋ ਗਿਆ, ਨਾਲੇ ਕਰੰਟ ਨਾਲ ਰਿਲੇਟ ਕਰ ਲਿਆ ਉਹਨਾਂ ਨੇ। ਤਾਂ ਇਹ ਦੋ ਦਾ ਮੇਜਰ ਜੋ ਰੋਲ ਰਿਹਾ ਖਾਸ ਤੌਰ ਤੇ ਕਰੰਟ ਅਫੇਅਰ ਦਾ, ਤੇ ਲੈਵਲ ਈਜ਼ੀ ਹੀ ਸੀਗਾ, ਕੋਈ ਬਹੁਤ ਜ਼ਿਆਦਾ ਡੂੰਘੇ ਕਰੰਟ ਅਫੇਅਰ ਜਾਂ ਬਹੁਤ ਜ਼ਿਆਦਾ ਪੁਰਾਣੇ ਨਹੀਂ, ਇੱਕ ਸਾਲ ਦੇ ਕਰੰਟ ਅਫੇਅਰ ਚੱਲ ਜਾਂਦੇ ਆ, ਠੀਕ ਹੈ। ਮਾਡਰਨ ਹਿਸਟਰੀ ਦੇ 5 ਕੁਐਸਚਨ ਸੀਗੇ, ਪੰਜੋਂ ਦੇ ਪੰਜ ਆਪਣੇ ਫਰੀਡਮ ਸਟਰਗਲ ਵਾਲੀ ਟੌਪਿਕ ਤੋਂ ਸੀਗੇ, ਠੀਕ ਹੈ। ਐਂਸ਼ੀਅੰਟ ਹਿਸਟਰੀ ਦਾ ਇੱਕ ਕੁਐਸਚਨ ਸੀਗਾ, ਉਹ ਵੀ ਮਹਾਭਾਰਤ ਵਾਲੇ ਉਸ ਤੋਂ ਸੀਗਾ।
Punjab GK ਦੇ ਤਿੰਨ ਕੁਐਸਚਨ ਸੀਗੇ ਬਈ, ਬਹੁਤ ਈਜ਼ੀ। ਇੱਕ ਤਾਂ ਸਿੱਖ ਹਿਸਟਰੀ ਤੋਂ ਕੁਐਸਚਨ ਸੀਗਾ ਜੀ ਤੇ ਦੋ ਲਿਟਰੇਚਰ ਵਾਲੇ ਟੌਪਿਕ ਤੋਂ ਕੁਐਸਚਨ ਸੀਗੇ। ਚੰਡੀਗੜ੍ਹ ਜੀਕੇ ਦਾ ਇੱਕ ਕੁਐਸਚਨ ਸੀਗਾ, ਜੀਓਗ੍ਰਾਫੀ ਵਾਲੇ ਪੋਰਸ਼ਨ ਤੋਂ ਇੱਕ ਕੁਐਸਚਨ ਸੀਗਾ, ਉਹ ਵੀ ਐਗਰੀਕਲਚਰ ਦੇ ਵਿੱਚ ਕ੍ਰੋਪਸ ਤੋਂ ਪੁੱਛਿਆ ਸੀਗਾ, ਕ੍ਰੋਪਸ ਤੋਂ। ਤਾਂ ਚਾਹੇ ਉਹਨੂੰ ਤੁਸੀਂ ਸਟੈਟਿਕ ਚ ਗਿਣ ਲਓ, ਕਿਉਂਕਿ ਬਹੁਤ ਬੇਸਿਕ ਜੀ ਗੱਲ ਸੀਗੀ, ਰਬੀ ਦੀ ਕ੍ਰੋਪ ਵਗੈਰਾ ਤੇ ਰਬੀ ਜੋ ਹੈ ਰਬੀ ਖਰੀਫ ਦੀ ਫਸਲਾਂ ਦੇ ਉੱਤੇ ਕੁਐਸਚਨ ਸੀਗਾ, ਬਿਲਕੁਲ ਸਿੰਪਲ ਕੁਐਸਚਨ ਸੀਗਾ। ਇਸ ਤੋਂ ਇਲਾਵਾ ਕਦੇ ਤੁਸੀਂ ਬਾਅਦ ਚ ਕਮੈਂਟ ਕਰੋ ਕਿ ਸਰ ਪੋਲਿਟੀ ਦਾ ਨਹੀਂ ਸੀਗਾ, ਜੇ ਹੁੰਦਾ ਮੈਂ ਇੱਥੇ ਜ਼ਰੂਰ ਲਿਖਦਾ। ਪੋਲਿਟੀ ਦਾ ਕੋਈ ਕੁਐਸਚਨ ਨਹੀਂ ਸੀਗਾ, ਠੀਕ ਹੈ। ਜਿਹੜਾ ਪੋਲਿਟੀ ਦਾ ਇਹਨਾਂ ਨੇ ਪੁੱਛਿਆ ਸੀਗਾ ਤਿਰੰਗੇ ਬਾਰੇ, ਉਹ ਵੀ ਸਟੈਟਿਕ ਦਾ ਹੀ ਕੁਐਸਚਨ ਸੀਗਾ, ਹੋਰ ਕੁਝ ਨਹੀਂ ਹੈ। ਪੋਲਿਟੀ ਦਾ ਵੈਸੇ ਕੋਈ ਆਰਟੀਕਲ ਉਰਟੀਕਲ ਕੁਝ ਨਹੀਂ ਸੀਗਾ, ਪੋਲਿਟੀ ਦਾ ਕੋਈ ਕੁਐਸਚਨ ਨਹੀਂ, ਇਕਨੋਮੀ ਦਾ ਕੋਈ ਕੁਐਸਚਨ ਨਹੀਂ ਸੀਗਾ, ਇਨਵਾਇਰਨਮੈਂਟ ਦਾ ਕੋਈ ਕੁਐਸਚਨ ਨਹੀਂ ਸੀਗਾ, ਠੀਕ ਹੈ, ਇਹ ਯਾਦ ਰੱਖ ਲਿਓ। ਸਟੈਟਿਕ ਦੇ ਵਿੱਚ ਜ਼ਿਆਦਾ ਕੁਐਸਚਨ ਅਵਾਰਡਸ ਦੇ ਉੱਤੋਂ ਸੀਗੇ, ਡੇਜ਼ ਦੇ ਉੱਤੇ ਬਹੁਤ ਸਾਰੇ ਕੁਐਸਚਨ ਸੀਗੇ, ਤਿੰਨ ਚਾਰ ਤਾਂ ਡੇ ਪੁੱਛੇ ਹੋਏ ਸੀਗੇ, ਠੀਕ ਹੈ। ਈਵਨ ਜਿਹੜਾ ਮੈਂ ਇੱਕ ਕੁਐਸਚਨ ਲਾਇਆ ਹੋਇਆ, ਇਹ ਵੀ ਡੇ ਦਾ ਸੀਗਾ ਬਿਲਕੁਲ, ਵਰਲਡ ਮਿਲਕ ਡੇ ਵੀ ਪੁੱਛਿਆ ਹੋਇਆ ਸੀਗਾ, ਠੀਕ ਹੈ, ਓਕੇ। ਇਹ ਸਾਰਾ ਸੀਗਾ ਜੀ ਪੋਰਸ਼ਨ। ਪਿਛਲੀ ਵਾਰ ਜੀਕੇ ਸਾਰੀ ਇੱਥੋਂ ਕਵਰ ਹੋ ਰਹੀ ਸੀਗੀ ਇਹਨਾਂ ਪੋਰਸ਼ਨਾਂ ਚੋਂ। ਹੁਣ ਇਸ ਵਾਰ ਕਿਹੜਾ ਸਿਲੇਬਸ ਰਹੇਗਾ, ਤਾਂ ਆਫੀਸ਼ੀਅਲ ਨੋਟੀਫਿਕੇਸ਼ਨ ਆਏਗੀ ਤਾਂ ਆਪਾਂ ਨੂੰ ਪਤਾ ਲੱਗੇਗਾ। ਜੀਕੇ ਦੀ ਜੇ ਮੈਂ ਲੈਵਲ ਦੀ ਗੱਲ ਕਰਾਂ, ਬਹੁਤ ਈਜ਼ੀ ਸੀਗਾ ਬਾਈ, ਸਾਰੇ ਕੁਐਸਚਨ ਵਨ ਲਾਈਨਰ ਕੁਐਸਚਨ ਸੀਗੇ, ਕੋਈ ਔਖਾ ਕੁਐਸਚਨ ਨਹੀਂ ਹੈ। ਤੁਸੀਂ ਪੇਪਰ ਆਪ ਡਾਊਨਲੋਡ ਕਰਕੇ ਦੇਖ ਲਿਓ, ਮੈਂ ਅਪਲੋਡ ਕਰਾ ਦੂੰਗਾ। ਮੈਥ ਦਾ ਲੈਵਲ ਕਈ ਕੁਐਸਚਨ ਬਹੁਤ ਈਜ਼ੀ, ਈਜ਼ੀ ਟੂ ਮੋਡਰੇਟ ਸੀਗਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੇ ਬੱਚੇ ਆਪਣੇ ਤੋਂ ਪੜ੍ਹੇ ਆ, ਮੈਥ ਦੀ ਸੀਟਾਂ ਖੋਲ ਕੇ ਦੇਖ ਲਿਓ ਆਪਣੀ ਤੇ ਇਹ ਪੇਪਰ ਦੇਖ ਲਿਓ, ਡਿਟੋ ਕੁਐਸਚਨ ਆਏ ਹੋਏ ਆ, ਡਿਟੋ। ਮੈਥ Reasoning ਸੇਮ ਉਹੀ ਹੈ। ਤਾਂ ਲੈਵਲ ਜਾਂ ਲੈਵਲ ਜੋ ਵੀ ਹੈ, ਬਿਲਕੁਲ ਈਜ਼ੀ ਟੂ ਮੋਡਰੇਟ ਹੀ ਰਿਹਾ ਹੈ, ਹਾਰਡ ਕੁਝ ਵੀ ਨਹੀਂ ਸੀਗਾ। ਤਾਂ ਪੇਪਰ ਓਵਰਆਲ ਈਜ਼ੀ ਸੀਗਾ, ਓਵਰਆਲ ਪੇਪਰ ਈਜ਼ੀ ਸੀਗਾ। ਜਿਹੜੇ ਬੱਚੇ ਦੇ ਕੇ ਆਏ ਆ, ਜਿਹੜੇ ਭਰਤੀ ਹੋਏ ਆ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਜਾਂ ਆਪ ਖੁਦ ਤੁਸੀਂ ਅਟੈਂਪਟ ਕਰਕੇ ਦੇਖ ਸਕਦੇ ਹੋ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ। ਤੇ ਪੰਜਾਬ ਦੇ ਬੱਚੇ ਨੂੰ ਪਤਾ ਨਹੀਂ ਕਿਉਂ ਇੰਨੀ ਟੈਨਸ਼ਨ ਰਹਿੰਦੀ ਹੈ ਕਿ ਸਰ ਹਰਿਆਣੇ ਵਾਲੇ ਬਹੁਤ ਪੜ੍ਹਦੇ ਆ ਜੀ, ਹਰਿਆਣੇ ਵਾਲੇ Job ਲੈ ਲੈਣਗੇ, ਪਿਛਲੀ ਭਰਤੀ 'ਚ ਵੀ ਹਰਿਆਣੇ ਦੇ ਹੋ ਗਏ ਸੀਗੇ, ਉਸ ਤੋਂ ਪਿਛਲੀ 'ਚ ਵੀ ਹਰਿਆਣਾ ਹੋਇਆ ਹੈ। ਭਾਈ ਪੰਜਾਬ ਦੇ ਵੀ ਬਹੁਤ ਬੱਚੇ ਹੋਏ ਆ, ਹਰਿਆਣੇ ਵਾਲੇ ਤਿਆਰੀ ਜ਼ਿਆਦਾ ਕਰਦੇ ਆ, ਪੰਜਾਬ 'ਚ ਹੁਣ ਤਿਆਰੀ ਦਾ ਕਰੇਜ਼ ਆਇਆ, ਪੰਜਾਬ ਦੇ ਬੱਚੇ ਪੜ੍ਹ ਰਹੇ ਆ। ਤੁਸੀਂ ਪੜ੍ਹੋਗੇ ਤਾਂ ਲਓਗੇ Job ਯਾਰ, ਕਿਉਂ ਟੈਨਸ਼ਨ ਲੈ ਰਹੇ ਹੋ? ਜੇ ਤੁਸੀਂ ਪਹਿਲਾਂ ਹੀ ਇਹ ਆਪਣੇ ਮਾਈਂਡ 'ਚ ਫਿੱਟ ਕਰਕੇ ਬੈਠ ਜਾਓਗੇ ਕਿ ਯਾਰ ਹਰਿਆਣੇ ਵਾਲੇ ਬਹੁਤ ਪੜ੍ਹ ਰਹੇ ਆ, ਉਹ Job ਲੈ ਜਾਣਗੇ, ਜੇ ਪੜ੍ਹਨਗੇ ਤਾਂ ਲੈ ਜਾਣਗੇ, ਤੁਸੀਂ ਪੜ੍ਹੋ, ਤੁਸੀਂ ਵੀ ਲੈ ਲਓਗੇ ਬਾਈ, ਠੀਕ ਹੈ, ਓਕੇ। ਮੈਂ ਤੁਹਾਨੂੰ ਮਿਲਵਾਉਂਗਾ ਮੁੰਡਾ ਆਪਣੇ ਪੰਜਾਬ ਦਾ, ਆਪਣੇ ਲਾਲੜੂ ਦੇ ਨੇੜੇ ਦਾ, ਜਿਹੜਾ ਲੱਗਿਆ ਸੀਗਾ ਚੰਡੀਗੜ੍ਹ ਪੁਲਿਸ 'ਚ, ਠੀਕ ਹੈ। ਤਿਆਰੀ ਮੈਟਰ ਕਰਦੀ ਹੈ, ਠੀਕ ਹੈ। ਸਿਲੇਬਸ ਨੂੰ ਕਿੱਦਾਂ ਕਵਰ ਕਰਨਾ ਹੈ, ਦੇਖੋ ਯਾਰ, ਸਭ ਤੋਂ ਪਹਿਲਾਂ ਦੇਖੋ ਜੇ ਜੀਕੇ ਦੀ ਗੱਲ ਕਰੀਏ, ਜੀਕੇ ਦੇ ਵਿੱਚ ਕਰੰਟ ਅਫੇਅਰ ਦਾ ਬਹੁਤ ਵੱਡਾ ਰੋਲ ਸੀਗਾ ਤੇ ਸਟੈਟਿਕ ਜੀਕੇ ਦੇ ਵਿੱਚ ਨਾ ਜ਼ਿਆਦਾਤਰ ਜਿਹੜੇ ਕੁਐਸਚਨ ਆਏ ਹੋਏ ਆ ਉਹ ਕਰੰਟ ਦੇ ਨਾਲ ਰਿਲੇਟਡ ਸੀਗੇ। ਜਿਵੇਂ 12 ਦੇ ਵਿੱਚੋਂ 4-5 ਕੁਐਸਚਨ ਤਾਂ ਅਜਿਹੇ ਸੀਗੇ ਜਿਹੜੇ ਡਾਇਰੈਕਟ ਕਰੰਟ ਨਾਲ ਰਿਲੇਟ ਕਰ ਰਹੇ ਸੀਗੇ, ਠੀਕ ਹੈ, ਬਾਕੀ ਡੇ ਵਗੈਰਾ ਨੂੰ ਛੱਡ ਕੇ। ਤਾਂ ਕੁੱਲ ਮਿਲਾ ਕੇ ਇਹ ਹੈ ਕਿ ਕਰੰਟ ਅਫੇਅਰ ਦਾ ਵੀ ਵਧੀਆ ਰੋਲ ਸੀਗਾ। ਤਾਂ ਕਰੰਟ ਅਫੇਅਰ ਅਪਰੋਕਸ 1 ਸਾਲ ਦੇ ਤੁਹਾਨੂੰ ਕਰਨੇ ਚਾਹੀਦੇ ਆ, 1 ਸਾਲ ਦੇ ਕਰੰਟ ਅਫੇਅਰ ਚੱਲ ਜਾਣਗੇ, ਠੀਕ ਹੈ। ਕਰੰਟ ਅਫੇਅਰ ਡੇਲੀ ਸਾਡੇ ਚੈਨਲ ਦੇ ਉੱਤੇ ਸਵੇਰੇ 8 ਵਜੇ ਕਲਾਸ ਹੁੰਦੀ ਹੈ, ਉਹ ਤੁਸੀਂ ਲਗਾ ਸਕਦੇ ਹੋ, ਡੇ ਬਾਈ ਡੇ ਕਲਾਸ ਚੱਲਦੀ ਹੈ। ਜਿਵੇਂ ਹੁਣ ਜੂਨ ਚੱਲ ਰਿਹਾ ਤਾਂ ਜੂਨ ਦੇ ਕਰੰਟ ਅਫੇਅਰ ਚੱਲ ਰਹੇ ਹੈ, ਠੀਕ ਹੈ। ਤੁਸੀਂ ਇੱਥੋਂ ਵੀ ਕੰਟੀਨਿਊ ਕਰ ਸਕਦੇ ਹੋ, ਠੀਕ ਹੈ। ਹਾਲੇ ਤਾਂ ਪੇਪਰ ਆਏਗਾ, ਫਿਰ ਪੇਪਰ ਦੀ ਡੇਟ ਆਏਗੀ, ਜੋ ਵੀ ਹੈ, ਹਨਾ। ਤਾਂ ਹਲੇ ਤੁਸੀਂ ਕੰਟੀਨਿਊ ਕਰ ਸਕਦੇ ਹੋ। ਪਿਛਲੀ ਜੋ ਮੰਥ ਗਏ ਆ, ਉਹਨਾਂ ਦੀ ਤੁਹਾਨੂੰ ਮੰਥਲੀ ਮੈਗਜ਼ੀਨ ਮਿਲ ਜਾਂਦੀ ਹੈ। ਸਾਡੇ ਟੈਲੀਗ੍ਰਾਮ ਚੈਨਲ ਤੇ ਵੀ ਅਪਲੋਡ ਹੈਗੇ ਆ। ਇਸ 2025 ਦੇ ਸਾਰੇ ਕਰੰਟ ਅਪਲੋਡ ਹੈ, ਠੀਕ ਹੈ। ਇਸ ਤੋਂ ਇਲਾਵਾ ਐਂਡਰੋਇਡ ਐਪ ਦੇ ਉੱਤੇ ਵੀ ਤੁਹਾਨੂੰ ਕਰੰਟ ਅਫੇਅਰ ਦੀ ਜੋ ਹੈ PDF provide ਹੈ। ਫ੍ਰੀ ਹੈ ਸਾਰਾ ਸੋਰਸ, ਚਾਹੇ ਤੁਸੀਂ ਟੈਲੀਗ੍ਰਾਮ ਤੋਂ ਕਰ ਲਓ, ਇਧਰੋਂ ਕਰ ਲਓ, ਫ੍ਰੀ ਹੈ, ਕੋਈ ਦਿੱਕਤ ਨਹੀਂ। ਇਹ ਵੀ ਕਲਾਸਾਂ ਫ੍ਰੀ ਹੈ। ਪੇਡ ਸਾਡਾ ਕਰੰਟ ਅਫੇਅਰ ਕੁਝ ਵੀ ਨਹੀਂ ਹੈ ਹਲੇ ਤੱਕ ਤਾਂ, ਠੀਕ ਹੈ, ਟੈਨਸ਼ਨ ਨਾ ਲਓ। ਜਲਦ ਹੀ ਟੈਸਟ ਸੀਰੀਜ਼ ਵੀ ਆਪਾਂ ਲਾਂਚ ਕਰਾਂਗੇ ਕਰੰਟ ਅਫੇਅਰ ਦੀ ਮੰਥਲੀ, ਤੁਸੀਂ ਉਹ ਵੀ ਕਰ ਸਕਦੇ ਹੋ, ਠੀਕ ਹੈ। ਤਾਂ ਕਰੰਟ ਅਫੇਅਰ ਤੁਹਾਡਾ ਇੱਥੋਂ ਕਵਰ ਹੋ ਜਾਏਗਾ ਤੇ ਇਹ ਮਤਲਬ ਇਸ ਤੋਂ ਇਲਾਵਾ ਤੁਹਾਨੂੰ ਹੋਰ ਸੋਰਸ ਫੋਲੋ ਕਰਨ ਦੀ ਲੋੜ ਨਹੀਂ ਹੈਗੀ, ਟੈਨਸ਼ਨ ਨਾ ਲਿਓ, ਠੀਕ ਹੈ। ਜੇ ਤੁਸੀਂ ਆਲਰੇਡੀ ਕਿਤੇ ਹੋਰ ਸੋਰਸ ਤੋਂ ਕਵਰ ਕਰ ਰਹੇ ਹੋ ਤੇ ਕੋਈ ਪੇਪਰ ਵਗੈਰਾ ਤੁਸੀਂ ਦੇ ਕੇ ਦੇਖਿਆ, ਉੱਥੋਂ ਕਵਰ ਹੋ ਰਹੇ ਹੈ, ਤਾਂ ਉਹਨੂੰ ਫੋਲੋ ਕਰਦੇ ਰਹੋ, ਕੋਈ ਇਸ਼ੂ ਨਹੀਂ ਹੈ। ਕਰੰਟ ਅਫੇਅਰ ਤਾਂ ਸਾਰਿਆਂ ਦੇ ਸੇਮ ਹੀ ਹੁੰਦੇ ਆ। ਮੇਨ ਗੱਲ ਇਹ ਤੁਹਾਨੂੰ ਟੀਚਰ ਦੀ ਸਮਝ ਆਣੀ ਚਾਹੀਦੀ ਹੈ, ਠੀਕ ਹੈ। ਜੀਕੇ ਨੂੰ ਲੈ ਕੇ ਬਹੁਤ ਸਾਰੇ ਬੱਚੇ ਮੈਨੂੰ ਬੁੱਕਸ ਵਗੈਰਾ ਪੁੱਛਦੇ ਰਹਿੰਦੇ ਆ। ਯਾਰ ਦੇਖੋ, ਜੀਕੇ ਦੀ ਦੁਨੀਆ ਭਰ ਦੀ ਬੁੱਕਸ ਹੈਗੀਆਂ ਮਾਰਕੀਟ ਦੇ ਵਿੱਚ। ਜਿਹੜੀ ਸਭ ਤੋਂ ਜ਼ਿਆਦਾ ਕਾਮਨ ਹੈ, ਕਿਰਨ ਬੁੱਕ ਬਹੁਤ ਕਾਮਨ ਹੈ, ਕਿਰਨ ਦੀ ਬੁੱਕ ਬਹੁਤ ਪੜ੍ਹਦੇ ਆ ਬੱਚੇ। ਲਿਊਸੈਂਟ ਬਹੁਤ ਕਾਮਨ ਹੈ, ਹਨਾ। ਤਰੁਣ ਗੋਇਲ ਦੀ ਬੁੱਕ ਬਹੁਤ ਕਾਮਨ ਹੈਗੀ ਹੈ, ਤਰੁਣ ਗੋਇਲ ਦੀ ਬੁੱਕ ਹੈਗੀ ਹੈ ਜੀਕੇ ਦੀ ਵਨ ਲਾਈਨਰ। ਤਾਂ ਇਹ ਸਾਰੀ ਤੁਸੀਂ ਪੜ੍ਹ ਸਕਦੇ ਹੋ। ਹਿੰਦੀ, Punjabi, Punjabi ਚੋਂ ਨਹੀਂ, ਸੌਰੀ, ਹਿੰਦੀ ਤੇ English ਦੋਨੇ ਚ ਮਿਲ ਜਾਂਦੀ ਹੈ, ਤੁਸੀਂ ਉੱਥੋਂ ਕਵਰ ਕਰ ਸਕਦੇ ਹੋ, ਠੀਕ ਹੈ, ਜਿਹੜੇ ਟੌਪਿਕ ਹੈਗੇ ਆ। ਓਕੇ, ਤਾਂ ਉਹੀ ਮੈਂ ਲਿਖਿਆ ਸਾਰੀ ਇੱਥੇ। ਇਸ ਤੋਂ ਇਲਾਵਾ ਜੀਕੇ ਦਾ ਕੋਰਸ ਸਾਡੀ ਐਪ ਤੇ ਹੈਗਾ ਜੀ, Pratap Academy ਐਪ ਤੇ, ਤੁਸੀਂ ਉੱਥੋਂ ਵੀ ਕਵਰ ਕਰ ਸਕਦੇ ਹੋ। ਕਈ ਟੌਪਿਕ ਜਿਹੜੇ ਇੱਥੇ ਹੈਗੇ ਆ, ਉਹ ਮੈਂ YouTube ਤੇ ਵੀ ਫ੍ਰੀ ਕਰਾਏ ਆ, ਤੁਸੀਂ YouTube ਤੋਂ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੀਕੇ ਦਾ ਕੋਰਸ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ। ਜੇ ਤੁਸੀਂ ਸਾਰੀ ਥਿਉਰੀ ਕਰੀ ਹੋਈ ਹੈ ਇਹਨਾਂ ਬੁੱਕਸ 'ਚ, ਤੁਸੀਂ ਥਿਉਰੀ ਕਰ ਰਹੀ ਹੈ, ਤਾਂ ਤੁਸੀਂ ਪ੍ਰੈਕਟਿਸ ਕਰੋ MCQ। ਇਹ ਨਹੀਂ ਕਿ ਇਕੱਲਾ ਥਿਉਰੀ ਪੜ੍ਹ ਲਓਗੇ, ਇੱਥੋਂ ਕੰਮ ਹੋ ਜਾਏਗਾ। MCQ ਦੀ ਪ੍ਰੈਕਟਿਸ ਵੀ ਜ਼ਰੂਰੀ ਹੁੰਦੀ ਹੈ, ਠੀਕ ਹੈ। ਤਾਂ Pratap Academy YouTube channel ਹੈ, ਮੈਂ ਇੱਥੇ MCQ ਦੀ ਪ੍ਰੈਕਟਿਸ ਕਰਾਂਦਾ ਹੀ ਹਾਂ ਡੇਲੀ ਸ਼ਾਮ ਨੂੰ 5 ਵਜੇ। ਬਸ ਇੱਕ ਦੋ ਦਿਨ ਤੋਂ ਦੁਬਾਰੇ ਕਲਾਸ ਕੰਟੀਨਿਊ ਹੋ ਜਾਏਗੀ। ਉਸ ਤੋਂ ਪਹਿਲਾਂ ਵੀ ਮੈਂ ਕਈ ਕਰਾਈਆਂ। ਜਿੰਨੀ ਮੈਂ ਤੁਹਾਨੂੰ ਪਹਿਲਾਂ ਕਲਾਸਾਂ ਕਰਾਈਆਂ, MCQ practice ਕਰਾਏ ਆ। ਦੇਖੋ, ਹੁਣ ਮਾਡਰਨ ਹਿਸਟਰੀ ਤੋਂ ਆਪਾਂ MCQ practice ਕਰ ਰਹੇ ਹਾਂ, ਹਨਾ। ਤਾਂ ਚਾਹੇ ਮੈਂ ਪੰਜਾਬ ਪੁਲਿਸ ਵਾਸਤੇ ਕਰਾਵਾਂ, ਚਾਹੇ ਚੰਡੀਗੜ੍ਹ ਪੁਲਿਸ ਵਾਸਤੇ, ਯਾਰ ਮਾਡਰਨ ਹਿਸਟਰੀ ਤਾਂ ਮਾਡਰਨ ਹਿਸਟਰੀ ਹੈ, ਫਰੀਡਮ ਸਟਰਗਲ ਤਾਂ ਫਰੀਡਮ ਸਟਰਗਲ ਹੈ, ਦੋਨਾਂ ਲਈ ਸੇਮ ਹੈ। ਤਾਂ ਜੇ ਉਹ ਮੈਂ ਪਹਿਲਾਂ ਕਲਾਸਾਂ ਕਰਾਈਆਂ, MCQ practice ਕਰਾਏ ਆ, PYQ ਹੈਗੇ ਆ, ਉਹਨਾਂ ਸਾਰਿਆਂ ਦੀ ਇੱਕ ਬੁੱਕ ਹੈਗੀ ਆ, ਲਗਭਗ ਲਗਭਗ 9000 ਤੋਂ ਨੇੜੇ ਤੇੜੇ, ਇੱਥੇ 8100 ਲਿਖਿਆ ਹੋਇਆ ਪਰ 9000 ਦੇ ਨੇੜੇ ਤੇੜੇ MCQ ਕਰਾਏ ਆ ਮੈਂ YouTube ਦੇ ਉੱਤੇ। ਉਹ ਸਾਰਿਆਂ ਦੀ PDF combine ਕਰਕੇ ਇੱਕ ਬੁੱਕ ਬਣਾਈ ਗਈ ਹੈ। ਉਸ ਬੁੱਕ ਤੋਂ ਵੀ ਤੁਸੀਂ MCQ practice ਕਰ ਸਕਦੇ ਹੋ, ਉੱਥੋਂ ਵੀ ਡਾਇਰੈਕਟ ਕੁਐਸਚਨ ਤੁਹਾਨੂੰ ਪੇਪਰ 'ਚ ਮਿਲਦੇ ਆ, ਠੀਕ ਹੈ। ਠੀਕ ਹੈ ਜੀ। ਤਾਂ YouTube channel ਹੈ, ਉੱਥੇ ਕਲਾਸਾਂ ਲਗਾ ਲਓ। ਜੇ PDF ਚਾਹੀਦੀ ਹੈ ਤਾਂ ਉਹਨੇ PDF ਦੀ ਮੈਂ ਬੁੱਕ ਬਣਾਈ ਹੈ, ਵਿਦ ਵੀਡੀਓ ਸੋਲੂਸ਼ਨ ਹੈ, ਫ੍ਰੀ ਹੈ ਸਾਰਾ ਕੁਝ। ਬਸ ਬੁੱਕ ਤੁਹਾਨੂੰ ਬਾਈ ਕਰਨੀ ਪੈਣੀ ਹੈ। ਬੁੱਕ ਨੂੰ ਤੁਸੀਂ ਇਸ ਨੰਬਰ ਤੋਂ ਬਾਈ ਕਰ ਸਕਦੇ ਹੋ, 7696406767। ਇਸ ਨੰਬਰ ਦੇ ਉੱਤੇ WhatsApp ਕਰ ਦਿਓ ਬੁੱਕ ਲਿਖ ਕੇ, ਬਸ ਅੱਗੇ ਕੰਮ ਉਹ ਆਪ ਹੀ ਕਰ ਲੈਣਗੇ। ਇਸ ਤੋਂ ਇਲਾਵਾ ਟੈਸਟ ਸੀਰੀਜ਼ ਜ਼ਰੂਰ ਜੁਆਇਨ ਕਰੋ ਚੰਡੀਗੜ੍ਹ ਪੁਲਿਸ ਵਾਸਤੇ, ਜੋ ਵੀ ਕੋਈ ਅਕੈਡਮੀ ਵਗੈਰਾ ਲਾਂਚ ਕਰਦੀ ਹੈ, ਕਿਉਂਕਿ ਜੋ ਤੁਸੀਂ ਪੜ੍ਹਿਆ ਹੈ, ਹਨਾ, ਜਿਹੜੇ ਟੌਪਿਕ ਤੁਸੀਂ ਤਿਆਰ ਕਰੇ ਹੈ, ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗੇਗਾ ਕਿ ਤੁਸੀਂ ਉਸ ਨੂੰ ਕਿੰਨਾ ਕੁ ਗ੍ਰੈਬ ਕਰ ਪਾਏ ਹੋ ਥਿਉਰੀ ਪੜ੍ਹ ਕੇ, ਹਨਾ? ਉਹ ਟੈਸਟ ਸੀਰੀਜ਼ ਤੋਂ ਪਤਾ ਲੱਗੇਗਾ। ਤਾਂ ਟੈਸਟ ਜ਼ਰੂਰ ਅਟੈਂਪਟ ਕਰੋ। ਜਿਸ ਵੀ ਅਕੈਡਮੀ ਦੇ ਤੁਹਾਨੂੰ ਟੈਸਟ ਸੀਰੀਜ਼ ਮਿਲਦੀ ਹੈ, ਚੰਡੀਗੜ੍ਹ ਪੁਲਿਸ ਵਾਲੀ ਵਧੀਆ, ਉਹਨੂੰ ਜੁਆਇਨ ਕਰਕੇ ਦੇਖੋ, ਠੀਕ ਹੈ। ਓਕੇ, ਜਲਦ ਹੀ ਆਪਾਂ ਵੀ ਲਾਂਚ ਕਰਾਂਗੇ।
ਠੀਕ ਹੈ ਬਾਈ। ਇਸ ਤੋਂ ਇਲਾਵਾ ਦੇਖੋ ਯਾਰ, ਇੱਕ ਗੱਲ ਸੁਣੋ, Punjab GK ਦੇ ਤਿੰਨ ਕੁਐਸਚਨ ਸੀਗੇ, ਇੱਕ ਸਿੱਖ ਹਿਸਟਰੀ ਤੋਂ ਕੁਐਸਚਨ ਸੀਗਾ, ਦੋ ਲਿਟਰੇਚਰ ਤੋਂ ਸੀਗੇ। ਕੁਐਸਚਨ ਬਹੁਤ ਬੇਸਿਕ ਸੀਗੇ, ਪਰ ਜਿਸ ਬੱਚੇ ਨੇ ਕਦੀ Punjab GK ਪੜ੍ਹੀ ਹੀ ਨਹੀਂ ਹੈ, ਉਹਨੂੰ ਫਿਰ ਉਹ ਔਖੇ ਹੀ ਲੱਗਣੇ ਆ, ਠੀਕ ਹੈ। ਤਾਂ ਜੇ ਇੱਛਾ ਹੈ, ਕਿਉਂਕਿ ਮੈਂ ਇਹ ਨਹੀਂ, ਮੈਂ ਮਤਲਬ ਪੂਰੀ ਗਰੰਟੀ ਨਾਲ ਨਹੀਂ ਕਹਿ ਸਕਦਾ ਕਿ ਇਸ ਵਾਰ ਵੀ Punjab GK ਆਏਗੀ ਜਾਂ ਨਹੀਂ ਆਏਗੀ, ਠੀਕ ਹੈ। ਪਰ ਫਿਰ ਵੀ ਜੇ ਤੁਹਾਡੇ ਕੋਲ ਟਾਈਮ ਹੈ, ਮੈਂ Punjab GK ਸਾਰੀ ਦੀ ਸਾਰੀ ਥਿਉਰੀ ਵਾਈਜ਼ ਵੀ ਤੇ MCQ wise ਵੀ ਸਾਰੀ ਦੀ ਸਾਰੀ ਫ੍ਰੀ ਕਰਾ ਰੱਖਿਆ YouTube ਦੇ ਉੱਤੇ। ਥਿਉਰੀ ਕਰਨੀ ਹੈ, ਥਿਉਰੀ ਕਰ ਸਕਦੇ ਹੋ, MCQ ਕਰਨੇ ਆ, ਮੈਂ 1000 MCQ ਕਰਾਏ ਹੋਏ ਆ, ਇਹ ਕਰ ਲਓ। ਇੱਕ 12 ਘੰਟੇ ਦੀ ਮੈਰਾਥਨ ਲਾਈ ਹੋਈ ਹੈ Punjab GK ਦੀ, ਉਹ ਕਰ ਲਿਓ, ਉੱਥੋਂ ਕਵਰ ਹੋ ਜਾਣਗੇ, ਠੀਕ ਹੈ, ਜੇ ਕੁਐਸਚਨ ਆਇਆ Punjab GK ਦਾ। ਓਕੇ, ਰਹੀ ਗੱਲ ਮੈਥ ਦੀ, ਦੇਖੋ ਮੈਥ ਕੀ ਚੀਜ਼ ਹੈ? ਮੈਥ ਤੁਹਾਨੂੰ ਸਮਝਣ ਵਾਲੀ ਚੀਜ਼ ਹੈ, ਕਨਸੈਪਟ ਕਲੀਅਰਟੀ ਮੰਗਦਾ ਹੈ, ਤੁਹਾਡੇ ਮੈਥਡ ਹੋਣੇ ਚਾਹੀਦੇ ਆ ਕੁਐਸਚਨ ਕਰਨ ਦੇ। ਕੁਐਸਚਨ ਤਾਂ PYQ ਕਰਨੇ ਹੁੰਦੇ ਆ ਜਾਂ ਹੋਰ ਜੋ ਟੌਪਿਕ ਵਾਈਜ਼ ਕਰਨੇ ਹੁੰਦੇ। ਤੁਸੀਂ ਜਿਹੜੀ ਮਰਜ਼ੀ ਬੁੱਕ ਬਾਈ ਕਰ ਲਓ ਮਾਰਕੀਟ ਚੋਂ, SSC mathematics ਕਿਰਨ ਪਬਲੀਕੇਸ਼ਨ ਦੀ ਕਰ ਲਓ, ਹਨਾ, RS Agarwal ਕਰ ਲਓ, ਦੋਨੇ ਜਿਹੜੀ ਮਰਜ਼ੀ ਬੁੱਕ ਲੈ ਲਓ, ਮੈਥਡ ਤਾਂ ਤੁਹਾਡੇ ਆਪਣੇ ਹੋਣੇ ਆ। ਜਿਸ ਵੀ ਟੀਚਰ ਤੋਂ ਤੁਸੀਂ ਮੈਥ ਪੜ੍ਹਦੇ ਹੋ, ਉਹ ਮੈਥ ਪੜ੍ਹ ਕੇ ਪ੍ਰੈਕਟਿਸ ਕਰੋ, ਉਹੀ ਮੇਨ ਚੀਜ਼ ਹੈ, ਠੀਕ ਹੈ। ਬਾਕੀ ਜਾਂ ਫਿਰ ਜੋ ਆਪਣੀ ਸੀਟਾਂ ਹੈਗੀਆਂ Pratap Academy ਦੀ, ਮੈਥ ਦੀਪ ਸਰ ਕਰਾਉਂਦੇ ਆ, ਮੇਰੇ ਵਾਸਤੇ ਤਾਂ ਉਹੀ ਲੈਜੈਂਡ ਹੈ, ਠੀਕ ਹੈ। ਤਾਂ ਜੇ ਇਹਨਾਂ ਤੋਂ ਮੈਥ ਕਰਿਓ, ਫਿਰ ਤੁਹਾਨੂੰ ਇਹ ਬੁੱਕਾਂ ਨੂੰ ਵੀ ਕਰਨ ਦੀ ਲੋੜ ਨਹੀਂ, ਕੋਈ ਬੁੱਕ ਬਾਈ ਕਰਨ ਦੀ ਲੋੜ ਨਹੀਂ, ਬਸ ਇਹਨਾਂ ਤੋਂ ਮੈਥ ਕਰੋ ਤੇ ਜੋ ਇਹਨਾਂ ਦੀ ਸ਼ੀਟਾਂ ਹੈਗੀਆਂ ਉਹ ਸੋਲਵ ਕਰੋ, ਠੀਕ ਹੈ। ਉਹਨਾਂ ਦੀ ਸ਼ੀਟਾਂ ਚੋਂ ਡਾਇਰੈਕਟ ਕੁਐਸਚਨ ਤੁਹਾਨੂੰ ਮਿਲ ਜਾਣਗੇ, ਉਹ ਸਾਰਿਆਂ ਦਾ ਨਿਚੋੜ ਇਹਨਾਂ ਦੀ ਸ਼ੀਟਾਂ ਹੀ ਹੈਗੀਆਂ, ਠੀਕ ਹੈ। ਤਾਂ ਮੈਥ ਤੁਸੀਂ ਕਰ ਸਕਦੇ ਹੋ, ਉਹ YouTube channel ਤੇ ਸਾਡੇ ਤੇ ਕਰਾਉਂਦੇ ਹੀ ਹੈ, Pratap Academy YouTube channel ਹੈ, ਇੱਥੋਂ ਤੁਸੀਂ ਮੈਥ ਦੀ ਕਲਾਸਾਂ ਲਗਾ ਸਕਦੇ ਹੋ ਸਾਰੇ। ਜਿਹੜਾ ਚੈਪਟਰ ਤੁਹਾਡਾ ਫੇਵਰੇਟ ਹੈ ਨਾ, ਜਿਹੜਾ ਤੁਸੀਂ ਆਪਣੇ ਆਪ ਨੂੰ ਮੰਨਦੇ ਹੋ ਕਿ ਮੇਰਾ ਮੈਥ ਦਾ ਚੈਪਟਰ ਫੇਵਰੇਟ ਹੈ, ਮੈਨੂੰ ਆਉਂਦਾ, ਉਹੀ ਚੈਪਟਰ ਸਰਚ ਕਰ ਲਓ Pratap Academy ਦੇ ਉੱਤੇ। ਚੈਪਟਰ ਦਾ ਨਾਮ ਲਿਖ ਕੇ ਬਾਈ Pratap Academy, ਬਾਈ ਦੀਪ ਸਰ ਲਿਖ ਕੇ ਸਰਚ ਕਰੋ, ਪਹਿਲਾਂ ਉਹ ਕਲਾਸਾਂ ਲਗਾ ਕੇ ਦੇਖੋ, ਠੀਕ ਹੈ, ਬੇਸਿਕ ਤੋਂ, ਠੀਕ ਹੈ ਬਾਈ। ਉਸ ਤੋਂ ਬਾਅਦ Reasoning ਦੀ ਜੇ ਮੈਂ ਗੱਲ ਕਰਾਂ, ਠੀਕ ਹੈ, Reasoning ਵਾਸਤੇ ਤੁਹਾਨੂੰ ਕੋਈ ਬੁੱਕ ਕੁਝ ਫੋਲੋ ਕਰਨ ਦੀ ਲੋੜ ਨਹੀਂ, ਕੋਈ ਕੋਰਸ ਨਹੀਂ ਲੈਣਾ, ਸਾਰੀ ਦੀ ਸਾਰੀ Reasoning ਟੋਟਲੀ ਸਾਡੇ ਚੈਨਲ ਦੇ ਉੱਤੇ ਫ੍ਰੀ ਪਈ ਹੈ। ਤੇ ਇਹ ਵੀ ਨਹੀਂ ਕਿ ਕੋਈ ਬੇਸਿਕ ਲੈਵਲ ਦੀ ਪਈ ਹੈ, ਜਿਹੜੇ ਮਰਜ਼ੀ ਪੇਪਰ 'ਚ ਬੈਠ ਜਾਓ, ਚਾਹੇ SSC CGL 'ਚ ਬੈਠ ਜਾਓ, ਹਾਇਰ ਲੈਵਲ ਤੱਕ ਸਾਰੀ Reasoning ਟੋਟਲੀ ਫ੍ਰੀ ਹੈ, ਸਾਰੇ ਚੈਪਟਰ, ਠੀਕ ਹੈ। ਜਿਹੜੇ ਤੁਹਾਡੇ ਫੇਵਰੇਟ ਚੈਪਟਰ ਹੈ, ਜਿਹਨਾਂ 'ਚ ਤੁਸੀਂ ਕਹਿੰਦੇ ਆ ਵੀ ਆਪਾਂ ਮਹਾਰਤ ਹਾਸਲ ਕਰੀ ਹੋਈ ਹੈ, ਉਹ ਚੈਪਟਰ ਵੀ ਇੱਕ ਵਾਰ ਲਗਾ ਕੇ ਦੇਖ ਲਿਓ, ਪਤਾ ਲੱਗ ਜਾਏਗਾ ਤੁਹਾਡੇ ਲੈਵਲ ਦਾ ਤੇ ਹੋਰਾਂ ਦੇ ਲੈਵਲ ਦਾ ਤੇ ਸਾਡੇ ਲੈਵਲ ਦਾ, ਠੀਕ ਹੈ। ਇਹ ਮੇਰੀ ਤੁਹਾਨੂੰ ਪਰਸਨਲ ਸਲਾਹ ਹੈ ਕਿ ਇੱਕ ਵਾਰ ਸਾਡੀ Reasoning ਦੀ ਕਲਾਸਾਂ ਜ਼ਰੂਰ ਲਾ ਕੇ ਦੇਖੋ, ਜਿਹੜਾ ਚੈਪਟਰ ਤੁਹਾਨੂੰ ਔਖਾ ਲੱਗਦਾ ਉਹ ਵੀ ਤੇ ਜਿਹੜਾ ਸੌਖਾ ਲੱਗਦਾ ਉਹ ਵੀ। ਸਾਡੇ ਚੈਨਲ ਤੇ ਟੋਟਲੀ ਪਈ ਹੈ। ਆ ਦੇਖੋ, ਆ complete reasoning for all PSSSB exam ਜਾਂ ਫਿਰ ਕੋਈ ਵੀ ਐਗਜ਼ਾਮ ਹੋ, Reasoning ਤਾਂ Reasoning ਹੈ, ਸਾਰੇ ਪੇਪਰਾਂ ਵਾਸਤੇ ਸੇਮ ਹੀ ਹੋਏਗੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਠੀਕ ਹੈ। ਮਤਲਬ ਜਿਹੜੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਜਾਂ ਸਬ ਇੰਸਪੈਕਟਰ ਤੱਕ ਦੇ ਪੇਪਰ ਹੈਗੇ, ਕੋਈ ਇਸ਼ੂ ਨਹੀਂ ਹੈਗਾ ਬਾਈ, ਸਾਡੇ ਚੈਨਲ ਤੇ ਸਾਰੀ ਫ੍ਰੀ ਪਈ ਹੈ, ਕੋਈ ਕੋਰਸ ਨਹੀਂ ਲੈਣਾ, ਕੋਈ ਕੁਝ ਨਹੀਂ ਲੈਣਾ, ਤਾਂ ਕਾਫੀ ਹੱਦ ਤੱਕ ਤੁਸੀਂ ਫ੍ਰੀ ਜੋ ਹੈ ਆਪਣਾ ਸਿਲੇਬਸ ਕਵਰ ਕਰ ਸਕਦੇ ਹੋ। ਸਾਰੀ Reasoning ਫ੍ਰੀ ਪਈ ਹੈ। ਬੁੱਕਸ ਮੈਂ ਤੁਹਾਨੂੰ ਮੈਥ ਦੀ ਦੱਸਤੀਆਂ, ਕਲਾਸਾਂ ਸਾਡੇ ਚੈਨਲ ਤੇ ਪਈਆਂ, ਅੱਗੇ ਵੀ ਚੱਲਣਗੀਆਂ ਮੈਥ ਦੀ ਕਲਾਸਾਂ, ਉਹ ਲਗਾ ਲਓ, ਕਨਸੈਪਟ ਕਲੀਅਰਿਟੀ ਹੋ ਜਾਏਗੀ। ਉਸ ਤੋਂ ਬਾਅਦ ਪ੍ਰੈਕਟਿਸ ਹੀ ਕਰਨੀ ਹੈ। ਪ੍ਰੈਕਟਿਸ ਵਾਸਤੇ ਜਿਹੜੀ ਮਰਜ਼ੀ ਬੁੱਕ ਚੱਕ ਲਓ, ਕੋਈ ਇਸ਼ੂ ਨਹੀਂ ਹੈਗਾ। PYQ ਸਾਰਿਆਂ 'ਚ ਹੀ ਹੁੰਦੇ ਆ, ਹੋਰ ਕੁਝ ਨਹੀਂ ਹੈ। ਉਸ ਤੋਂ ਇਲਾਵਾ Punjab GK ਸਾਰੀ ਫ੍ਰੀ ਪਈ ਹੈ, ਉਹ ਵੀ ਤੁਹਾਨੂੰ ਮੈਂ ਦੱਸਤੀ ਭਾਈ। GK ਦੀ ਬੁੱਕਸ ਦੱਸੀਆਂ। ਜੇ ਤੁਹਾਨੂੰ ਬੁੱਕਸ ਪੜ੍ਹ ਕੇ ਨਹੀਂ ਕੁਝ ਸਮਝ ਆ ਰਿਹਾ ਤਾਂ ਮੇਰਾ ਕੋਰਸ ਜੁਆਇਨ ਕਰ ਸਕਦੇ ਹੋ, ਸਿੰਪਲ ਜੀ ਗੱਲ ਹੈ, ਠੀਕ ਹੈ। PYQ ਜੇ ਤੁਸੀਂ ਪੜ੍ਹ ਲਈ ਥਿਉਰੀ ਤਾਂ PYQ ਜ਼ਰੂਰ ਲਗਾਓ, PYQ ਲਗਾਣੇ ਬਹੁਤ ਜ਼ਰੂਰੀ ਹੈ, ਉਹ ਸਾਡੇ ਚੈਨਲ ਤੇ ਪਈ ਹੈ। ਇਸ ਤੋਂ ਇਲਾਵਾ ਹੋਰ ਦੁਨੀਆ ਭਰ ਦੇ ਚੈਨਲ ਹੈਗੇ ਆ YouTube ਦੇ ਉੱਤੇ, ਜਿਹੜੇ ਤੇ ਤੁਹਾਨੂੰ ਪਤਾ ਮਤਲਬ ਸਮਝ ਆ ਰਿਹਾ ਹੈ ਹਨਾ, ਉਹ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਆਫਲਾਈਨ ਜੁਆਇਨ ਕਰਨਾ ਹੈ ਤਾਂ ਸਾਡਾ ਆਫਲਾਈਨ ਬੈਚ ਹੈਗਾ ਹੀ ਆ ਭਾਈ ਪਟਿਆਲਾ, ਠੀਕ ਹੈ, ਇੱਥੇ ਆ ਕੇ ਆਫਲਾਈਨ ਬੈਚ ਜੁਆਇਨ ਕਰ ਸਕਦੇ ਹੋ। ਆਨਲਾਈਨ ਬੈਚ ਜੁਆਇਨ ਕਰਨਾ ਹੈ ਤਾਂ Pratap Academy ਐਪ ਡਾਊਨਲੋਡ ਕਰ ਲਓ। 3.0 ਬੈਚ ਹੈ ਸਾਡਾ ਜੀ, ਇਹ ਬੈਚ 4500 ਦਾ ਹੈਗਾ ਆ, ਠੀਕ ਹੈ। ਇਹਦੇ ਤੇ ਕੂਪਨ ਲੱਗ ਕੇ ਇਹ ਬੈਚ ਤੁਹਾਨੂੰ ਅਪਰੋਕਸ 3700 ਦਾ ਰਹਿ ਜਾਂਦਾ ਹੈ। 1 ਸਾਲ ਦੀ ਵੈਲਿਡਿਟੀ ਹੈ। ਟੈਸਟ ਸੀਰੀਜ਼ ਇਹਦੇ ਵਿੱਚ ਮਿਲ ਜੇਗੀ, ਸਾਰਾ ਸਿਲੇਬਸ ਕਵਰ ਹੋ ਜਾਏਗਾ, ਜੋ ਚੰਡੀਗੜ੍ਹ ਪੁਲਿਸ ਦਾ ਸਿਲੇਬਸ ਹੈ ਸਾਰਾ ਕਵਰ ਹੋ ਜਾਏਗਾ ਇਹਦੇ ਵਿੱਚ, ਠੀਕ ਹੈ। ਉਸ ਤੋਂ ਬਾਹਰ ਨਹੀਂ ਆਏਗਾ, ਇੰਨੀ ਜ਼ਿੰਮੇਵਾਰੀ ਲੈ ਸਕਦੇ ਹਾਂ, ਠੀਕ ਹੈ। ਹੋਰ ਤੁਹਾਡਾ ਕੋਈ ਡਾਊਟ ਡਰਾਈਵਿੰਗ ਲਾਇਸੈਂਸ ਵਾਲਾ? ਦੇਖੋ, ਡਰਾਈਵਿੰਗ ਲਾਇਸੈਂਸ ਜੋ ਹੈ, ਜੇ ਤੁਹਾਡੇ ਕੋਲ ਉਹ ਹੈਗਾ ਆ, ਕੀ ਬੋਲਦੇ ਆ ਉਹਨੂੰ ਯਾਰ, ਟੈਂਪਰੇਰੀ ਹੈ, ਲਰਨਿੰਗ ਵਾਲਾ ਤੁਹਾਡਾ ਬਣਿਆ ਹੋਇਆ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਪਿਛਲੀ ਵਾਰ ਤਾਂ ਇਹੀ ਸੀਗਾ ਕਿ ਤੁਸੀਂ ਅਪਲਾਈ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਪਰ ਜਦੋਂ ਤੁਹਾਡੀ ਜੁਆਇਨਿੰਗ ਹੋਣੀ ਹੈ, ਜੋ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਉਸ ਟਾਈਮ ਤੱਕ ਫਿਰ ਪੂਰਾ ਇਹ ਲਰਨਿੰਗ ਨਹੀਂ ਚੱਲੇਗਾ। ਫਿਰ ਜਦੋਂ ਤੁਹਾਡੀ ਡੀਵੀ ਹੋਣੀ ਹੈ, ਜੋ ਵੀ ਹੈ, ਉਹ ਕੀ ਕਹਿੰਦੇ ਉਹਨੂੰ, ਆਪਣਾ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਫਿਰ ਤੁਹਾਡਾ ਲਰਨਿੰਗ ਨਹੀਂ ਚੱਲੇਗਾ। ਫਿਰ ਤੁਹਾਡਾ ਅਸਲੀ ਜੋ ਹੈ ਡਰਾਈਵਿੰਗ ਲਾਇਸੈਂਸ ਪੱਕਾ ਬਣਿਆ ਹੋਣਾ ਚਾਹੀਦਾ ਹੈ। ਯਾਨੀ ਕੱਚੇ ਨਾਲ ਤੁਸੀਂ ਫਾਰਮ ਭਰ ਸਕਦੇ ਹੋ, ਪਰ ਜੇ ਜੁਆਇਨਿੰਗ ਕਰਾਉਣੀ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਫਿਰ ਲਰਨਿੰਗ ਨਹੀਂ ਚੱਲੇਗਾ। ਕੰਪਿਊਟਰ ਸਰਟੀਫਿਕੇਟ ਜੋ ਨੋਰਮਲ ਕਾਂਸਟੇਬਲ ਦੀ ਭਰਤੀ ਹੈ, ਉਹਦੇ ਲਈ 120 ਘੰਟੇ ਵਾਲਾ ਚੱਲ ਜਾਏਗਾ, ਜਿੱਥੋਂ ਮਰਜ਼ੀ ਤੁਸੀਂ ਬਣਵਾ ਰੱਖਿਆ, ਕਰ ਰੱਖਿਆ, ਕੋਈ ਇਸ਼ੂ ਨਹੀਂ ਹੈਗਾ। ਪਰ ਜਦੋਂ ਭਰਤੀ ਆਏਗੀ, ਉਹ ਇੱਕ ਡੇਟ ਇਸ਼ੂ ਕਰਦੇ ਆ, ਉਹ ਸਰਟੀਫਿਕੇਟ ਉਸ ਡੇਟ ਤੋਂ ਪੁਰਾਣਾ ਹੋਣਾ ਚਾਹੀਦਾ ਹੈ, ਠੀਕ ਹੈ। ਹੋਰ ਆਹੀ ਸਾਰੀ ਗੱਲਾਂ ਸੀਗੀ। ਪੇਪਰ ਮੈਂ ਤੁਹਾਨੂੰ ਐਪ ਟੈਲੀਗ੍ਰਾਮ ਤੇ ਅੱਜ ਅਪਲੋਡ ਕਰਾ ਦੂੰਗਾ ਹੁਣ ਸਕੈਨ ਕਰਾ ਕੇ, ਠੀਕ ਹੈ। ਟੈਲੀਗ੍ਰਾਮ ਸਾਡਾ ਚੈਨਲ ਇਹ ਹੈਗਾ ਜੀ Pratap Academy ਦੇ ਨਾਂ ਤੋਂ। ਹੋਰ ਤੁਹਾਡਾ ਕੋਈ ਡਾਊਟ, ਕੋਈ ਕੁਐਸਚਨ ਤਾਂ ਨਾ ਰਿਹਾ ਹੋਵੇ? ਸਿਲੇਬਸ ਬਾਰੇ ਦੱਸਤਾ ਮੈਂ ਤੁਹਾਨੂੰ, ਠੀਕ ਹੈ, ਲੈਵਲ ਦੱਸਤਾ, ਸਾਰੇ ਟੌਪਿਕ ਦੱਸਤੇ, ਮੈਥ Reasoning ਦਾ ਲਗਭਗ ਸਾਰੇ ਹੀ ਸੀਗੇ ਬਈ। ਪੇਪਰ ਤੁਸੀਂ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਚੈਪਟਰ ਵਾਈਜ਼, ਠੀਕ ਹੈ। ਕੁਐਸਚਨ ਠੀਕ ਹੈ, ਬਸ ਇੰਨਾ ਹੀ ਸੀਗਾ। ਹੋਰ ਕੁਝ ਡਾਊਟ ਹੋਇਆ ਯਾਰ, ਥੱਲੇ ਵੀਡੀਓ ਦੇ ਕਮੈਂਟ ਕਰ ਦਿਓ, ਮੈਂ ਫਿਰ ਉਹਨੂੰ ਉੱਥੇ ਹੀ ਰਿਪਲਾਈ ਕਰ ਦੂੰਗਾ, ਇਹ ਹੋ ਸਕਦਾ ਭਾਈ, ਠੀਕ ਹੈ ਮਿੱਤਰੋ। ਓਕੇ, ਇਹ ਦੋ ਨੰਬਰ ਆਪਣੇ ਹੈਗੇ ਆ, ਇੱਥੇ ਕੰਟੈਕਟ ਕਰ ਸਕਦੇ ਆ। ਕੋਰਸ ਜੁਆਇਨ ਕਰਨਾ ਹੈ ਤਾਂ ਆਪਣੀ ਐਪ ਹੈਗੀ ਹੈ Pratap Academy, ਇਹਨੂੰ ਜਰੂਰ ਜੁਆਇਨ ਕਰ ਲਓ। ਟੈਲੀਗ੍ਰਾਮ ਚੈਨਲ ਦੇ ਉੱਤੇ ਮੈਂ PDF upload ਕਰਾ ਦੂੰਗਾ, ਇਹਨੂੰ ਜਰੂਰ ਜੁਆਇਨ ਕਰ ਲਓ, ਠੀਕ ਹੈ। ਆਫਲਾਈਨ ਸਾਡੇ ਕੋਲ ਆਣਾ ਹੈ, ਪੀਜੀ ਵਗੈਰਾ ਦਾ ਵੀ ਪ੍ਰਬੰਧ ਹੈ ਇੱਥੇ, ਕੁੜੀਆਂ ਮੁੰਡਿਆਂ ਵਾਸਤੇ ਸਾਰਿਆਂ ਵਾਸਤੇ ਪੀਜੀ ਮਿਲ ਜਾਂਦੇ ਆ, ਯੂਨੀਵਰਸਿਟੀ ਨੇੜੇ ਹੈ Punjabi, ਆ ਸਕਦੇ ਹੋ ਪਟਿਆਲਾ, ਮੋਸਟ welcome, ਠੀਕ ਹੈ। ਓਕੇ।
ਠੀਕ ਹੈ, ਹੋਰ ਕੋਈ ਡਾਊਟ? ਮੈਨੂੰ ਯਾਰ ਹੁਣ ਯਾਦ ਨਹੀਂ ਆ ਰਿਹਾ ਮੌਕੇ ਦੇ ਉੱਤੇ। ਕੁਐਸਚਨ ਤਾਂ ਤੁਹਾਡੇ ਬਹੁਤ ਸੀਗੇ, ਮੈਂ ਲਿਖਣਾ ਭੁੱਲ ਗਿਆ। ਠੀਕ ਹੈ, ਫਿਰ ਵੀ ਮੋਟਾ ਮੋਟਾ ਸਾਰਾ ਕਵਰ ਹੋ ਗਿਆ ਤੇ ਠੀਕ ਹੈ, ਬਾਏ ਬਾਏ।